ਤਿਉਹਾਰਾਂ ਦੇ ਸੀਜ਼ਨ ਦੇ ਚੱਲਦੇ ਜੀਆਰਪੀ ਪੁਲਿਸ ਵੱਲੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ। ਇਸ ਮੌਕੇ ਐਸਪੀ ਗੁਰਵਿੰਦਰ ਸਿੰਘ ਸੰਧੂ ਦੀ ਅਗਵਾਈ ਹੇਠ ਜੀਆਰਪੀ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਹਰ ਆਉਣ ਜਾਣ ਵਾਲੇ ਯਾਤਰੀਆਂ ਦੇ ਸਮਾਨ ਦੀ ਚੈਕਿੰਗ ਕੀਤੀ ਗਈ। ਉੱਥੇ ਡੌਗ ਸਕੁਐਡ ਟੀਮਾਂ ਵੀ ਮੌਜੂਦ ਸਨ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਐਸਪੀ ਗੁਰਵਿੰਦਰ ਸਿੰਘ ਸੰਧੂ ਨੇ ਕਿਹਾ ਕਿ ਪਿਛਲੇ ਦਿਨੀਂ ਲੁਧਿਆਣਾ ਵਿੱਚ ਚੈਕਿੰਗ ਦੇ ਦੌਰਾਨ ਛੇ ਪਿਸਤੌਲਾਂ ਤੇ 16 ਕਿਲੋ ਹੈਰੋਇਨ ਵੀ ਅਸੀਂ ਬਰਾਮਦ ਕੀਤੀ ਸੀ, ਜਿਸ ਦੇ ਚੱਲਦੇ ਜੀਆਰਪੀ ਪੁਲਿਸ ਨੂੰ ਜਿਹੜੀ ਵੱਡੀ ਕਾਮਯਾਬੀ ਮਿਲੀ ਸੀ। ਉਹਨਾਂ ਕਿਹਾ ਕਿ ਪੰਜਾਬ ਦੇ ਸਾਰੇ ਸਟੇਸ਼ਨਾਂ ਤੇ ਤਿਉਹਾਰਾਂ ਦੇ ਸੀਜ਼ਨ ਦੇ ਚੱਲਦੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਐਸਪੀ ਗੁਰਵਿੰਦਰ ਸਿੰਘ ਨੇ ਕਿਹਾ ਕਿ ਅੰਮ੍ਰਿਤਸਰ ਹੀ ਨਹੀਂ ਸਗੋਂ ਪੰਜਾਬ ਦੇ ਸਾਰੇ ਵੱਡੇ ਰੇਲਵੇ ਸਟੇਸ਼ਨਾਂ ਤੇ ਚੈਕਿੰਗ ਮੁਹਿੰਮ ਚਲਾਈ ਜਾ ਰਹੀ ਹੈ। ਇਹ ਕਾਰਵਾਈ ਤਿਉਹਾਰਾਂ ਦੌਰਾਨ ਯਾਤਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਤੇ ਕਿਸੇ ਵੀ ਅਣਚਾਹੀ ਘਟਨਾ ਨੂੰ ਰੋਕਣ ਦੇ ਲਈ ਹੈ। ਉਹਨਾਂ ਵਿਸ਼ਵਾਸ ਜਤਾਇਆ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਇਸ ਮੁਹਿੰਮ ਨੂੰ ਸਫਲ ਕੀਤਾ ਜਾ ਸਕਦਾ ਹੈ। ਯਾਤਰੀ ਬਿਨਾਂ ਕਿਸੇ ਡਰ ਤੋਂ ਆਪਣੀ ਯਾਤਰਾ ਪੂਰੀ ਕਰ ਸਕਣਗੇ।
ਚਲੋ।
ਹਾਂ ਸਰ, ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਪਹੁੰਚੇ, ਚੈਕਿੰਗ ਕੀਤੀ ਜਾ ਰਹੀ ਹੈ, ਕੀ ਹੈਗਾ ਇਸ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਡੀਜੀਪੀ ਸਾਹਿਬ ਰੇਲਵੇ ਜੀ ਦੀ ਹਦਾਇਤਾਂ ਤੇ ਅਸੀਂ ਚੈਕਿੰਗ ਕਰ ਰਹੇ ਹਾਂ। ਹਰ ਸਟੇਸ਼ਨ ਤੇ ਅਸੀਂ ਡੇਲੀ ਜਾ ਰਹੇ ਹਾਂ। ਤਿਉਹਾਰਾਂ ਦੇ ਦਿਨ ਨੇ, ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਲੋਕਾਂ ਤੋਂ ਵੀ ਸਾਡਾ ਪੂਰਾ ਸਾਥ ਦੇਣਗੇ। ਜੇਕਰ ਕੋਈ ਸ਼ੱਕੀ ਚੀਜ਼ ਮਿਲਦੀ ਤਾਂ ਪੁਲਿਸ ਨੂੰ ਇਤਲਾਹ ਦੇਣ। ਪਿੱਛੇ ਅਸੀਂ ਲੁਧਿਆਣੇ ਚੈਕਿੰਗ ਕਰਦੇ ਸਾਂ ਤਾਂ ਸਾਨੂੰ 6 ਪਿਸਤੌਲ ਮਿਲੇ, ਜਿਹੜੇ ਕਿ ਐਮਪੀ ਤੋਂ ਲੈ ਕੇ ਆਏ ਸੀ। ਬਟਾਲੇ ਦੇ ਮੁਲਜ਼ਮ ਸੀ, ਜਿਹਨਾਂ ਨੂੰ ਅਸੀਂ ਜੇਲ੍ਹ ਭੇਜਿਆ ਫੜ ਕੇ। ਫਿਰ ਸਾਨੂੰ ਅਫੀਮ ਵੀ ਬਰਾਮਦੀ ਹੋਈ ਲੁਧਿਆਣੇ, ਪਠਾਨਕੋਟ। ਤੇ ਇਸ ਕਰਕੇ ਅਸੀਂ ਡਰੱਗ ਸੰਬੰਧੀ ਤੇ ਅਸਲੇ ਸੰਬੰਧੀ, ਅਸੀਂ ਨਜਾਇਜ਼ ਅਸਲੇ ਸੰਬੰਧੀ ਅਸੀਂ ਸਖਤ ਮੁਹਿੰਮ ਚਲਾ ਰਹੇ ਹਾਂ।
ਸਰ, ਤੁਸੀਂ ਅੱਜ ਅੰਮ੍ਰਿਤਸਰ ਸਟੇਸ਼ਨ ਤੇ ਪਹੁੰਚੇ, ਚੈਕਿੰਗ ਕੀਤੀ ਜੀ, ਕੋਈ ਇਸ ਤਰ੍ਹਾਂ ਦੀ ਚੀਜ਼ ਮਿਲੀ ਹੈ, ਬਰਾਮਦ ਹੋਈ ਹੈ ਕੋਈ ਇਸ ਤਰ੍ਹਾਂ ਦੀ ਚੀਜ਼ ਅੰਮ੍ਰਿਤਸਰ ਸਟੇਸ਼ਨ?
ਨਹੀਂ, ਚੈਕਿੰਗ ਚੱਲ ਰਹੀ ਹੈ ਜੀ, 3 ਵਜੇ ਤੱਕ ਚੈਕਿੰਗ ਚੱਲਣੀ ਸਾਡੀ। ਉਮੀਦ ਹੈ ਵੀ ਕੁਛ ਨਾ ਕੁਛ ਰਿਕਵਰੀ ਹੋਊਗੀ।
ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ, ਜਿਨ੍ਹਾਂ ਨੂੰ ਕੋਈ ਚੀਜ਼ ਮਿਲ ਜਾਂਦੀ ਆ, ਕੋਈ ਬੈਗ ਮਿਲ ਜਾਂਦਾ ਆ, ਕਿ ਉਹ ਪੁਲਿਸ ਨੂੰ ਵਾਪਸ ਨਹੀਂ ਕਰਦੇ ਤੇ ਬਾਅਦੋਂ ਉਲਟੀ ਉਹ ਕੇਸ ਦੇ ਵਿੱਚ ਫਸ ਜਾਂਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਉਹਨਾਂ ਨੇ ਇਹ ਸੁਨੇਹਾ ਵੀ ਜੇਕਰ ਕੋਈ ਤੁਹਾਨੂੰ ਚੀਜ਼ ਮਿਲਦੀ ਹੈ, ਲਵਾਰਸ ਚੀਜ਼ ਮਿਲਦੀ, ਤਾਂ ਪੁਲਿਸ ਨੂੰ, ਜੀਆਰਪੀ ਨੂੰ ਇਤਲਾਹ ਦੇਣ। ਜੇ ਕੋਈ ਮੋਬਾਈਲ ਮਿਲਦਾ ਤਾਂ ਇਤਲਾਹ ਦੇਣ, ਨਹੀਂ ਤੇ ਫੜਿਆ ਗਿਆ ਤਾਂ ਫਿਰ ਉਹ ਜੇਲ੍ਹ 'ਚ ਜਾਊਗਾ, ਪਰਚਾ ਦਰਜ ਹੋਊਗਾ ਉਹਦੇ ਖਿਲਾਫ।
ਸਰ, ਆਹ ਜਿਹੜੀ ਚੈਕਿੰਗ ਆ ਪੰਜਾਬ ਭਰ ਦੇ ਸਾਰੇ ਰੇਲਵੇ ਸਟੇਸ਼ਨਾਂ ਤੇ ਕੀਤੀ ਜਾ ਰਹੀ ਹੈ?
ਹਾਂ, ਸਾਰੇ ਰੇਲਵੇ ਸਟੇਸ਼ਨ ਜਾ ਰਹੀ।
ਇਹ ਫੈਸਟੀਵਲ ਸੀਜ਼ਨ ਚੱਲ ਰਿਹਾ ਸਰ, ਇਹ ਕੰਟੀਨਿਊ ਰੈਗੂਲਰ ਰਹੇਗੀ ਚੱਲਦੀ?
ਰੈਗੂਲਰ ਰਹੇਗੀ, ਇਸ ਤਰ੍ਹਾਂ ਰਹੇਗੀ।